ਹਾਂਜੀ, ਮੈਂ ਕਰਾਂ ਸ਼ੁਰੂ? ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ ਸਾਥੀਓ ਸਾਰਿਆਂ ਨੂੰ।
ਜੈ ਭਾਰਤ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜਪੁਰ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮ ਜਾਰੀ ਨੇ।
ਇੱਕ ਮਿੰਟ ਸਰ, ਇੱਕ ਮਿੰਟ।
ਅੱਜ ਮਾਨਯੋਗ ਡਿਪਟੀ ਕਮਿਸ਼ਨਰ ਫਿਰੋਜਪੁਰ ਨੂੰ ਅਸੀਂ ਇੱਕ ਮੰਗ ਪੱਤਰ ਦਿੱਤਾ ਹੈ। ਸਮੂਹ ਮਜ਼ਦੂਰ ਵੈਲਫੇਅਰ ਸਭਾ ਦੇ ਵੱਖ-ਵੱਖ ਪਿੰਡਾਂ ਤੋਂ ਅਹੁਦੇਦਾਰ ਸਾਥੀ ਪਹੁੰਚੇ ਆ ਸਾਡੇ। ਤਾਂ ਮੰਗ ਪੱਤਰ ਅਸੀਂ ਇਹ ਦਿੱਤਾ ਹੈ ਕਿ ਜਿਹੜਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੇ ਇੱਕ ਸਕੂਲ ਵਿੱਚ ਪੜ੍ਹਦੇ ਹੋਏ ਬੱਚਿਆਂ ਦੇ ਹੱਕ ਵਿੱਚ ਇੱਕ ਬਹੁਤ ਵੱਡਾ ਫੈਸਲਾ ਦਿੱਤਾ ਹੋਇਆ, ਜਿਹਦੇ ਵਿੱਚ ਪ੍ਰਾਈਵੇਟ ਸਕੂਲਾਂ ਵਾਲੇ ਸਾਡੇ ਬੱਚਿਆਂ ਨੂੰ ਕਹਿੰਦੇ ਸੀਗੇ ਕਿ ਸਾਡੇ ਕੋਲੇ ਸੀਟਾਂ ਖਾਲੀ ਨਹੀਂ ਹੈਗੀਆਂ ਔਰ ਐਡਮਿਸ਼ਨਾਂ ਤਾਰੋ ਅਤੇ ਫੀਸਾਂ ਦਿਓ। ਤਾਂ 25% ਪ੍ਰਾਈਵੇਟ ਸਕੂਲਾਂ 'ਚ, ਸਕੂਲ ਭਾਵੇਂ ਵੱਡਾ ਹੋਵੇ, ਭਾਵੇਂ ਛੋਟਾ ਹੋਵੇ, ਭਾਵੇਂ ਪਿੰਡ 'ਚ ਹੋਵੇ, ਭਾਵੇਂ ਸ਼ਹਿਰ 'ਚ ਹੋਵੇ, ਤਾਂ 25% ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਜਾਰੀ ਕੀਤੇ ਨੇ ਵੀ ਇਹਨਾਂ ਦੀਆਂ ਐਸਸੀ ਸੀਟਾਂ ਜਿਹੜੀਆਂ ਹੈਗੀਆਂ, ਉਹਨਾਂ ਤੇ ਬੱਚਿਆਂ ਨੂੰ ਫ੍ਰੀ ਪੜ੍ਹਾਇਆ ਜਾਵੇ। ਇਸੇ ਤਰ੍ਹਾਂ ਹੀ ਪਿੰਡਾਂ ਦੇ ਵਿੱਚ ਵੀ ਜਿਹੜੇ ਸਰਕਾਰੀ ਸਕੂਲ ਆ, ਚਾਹੇ ਸ਼ਹਿਰਾਂ ਦੇ ਵਿੱਚ ਸਰਕਾਰੀ ਸਕੂਲ ਆ, ਔਰ ਕਾਫੀ ਲੰਮੇ ਸਮੇਂ ਤੋਂ ਸਾਡਾ ਇਹ ਸੰਘਰਸ਼ ਸੀਗਾ। ਮਾਨਯੋਗ ਸਾਡੀਆਂ ਜਥੇਬੰਦੀਆਂ ਮੋਹਾਲੀ ਤੋਂ ਜਿਹੜੇ ਸੀਗੇ, ਉਹ ਅੱਗੇ ਲੱਗ ਕੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਲੜਾਈ ਲੜਦੇ ਰਹੇ। ਤਾਂ ਲਗਭਗ ਰਿਟ ਪਟੀਸ਼ਨ ਨੰਬਰ 285 ਅਤੇ 24 ਤਰੀਕ ਤੀਜੇ ਮਹੀਨੇ ਦੀ 2025 ਦੇ ਵਿੱਚ ਸਾਨੂੰ ਜਿਹੜਾ ਇਨਸਾਫ ਸਾਡਾ ਮਿਲਿਆ। ਲਗਭਗ ਬਾਬਾ ਸਾਹਿਬ ਡਾਕਟਰ ਅੰਬੇਡਕਰ, ਭੀਮ ਰਾਓ ਸਾਹਿਬ ਨੇ ਤਾਂ 1952 'ਚ ਹੀ ਲਿਖ ਦਿੱਤਾ ਸੀਗਾ ਕਿ ਐਸਸੀ ਕੈਟਾਗਰੀ ਦੇ ਲੋਕ ਜਿਹੜੇ ਹੈਗੇ, ਉਹ ਆਪਣੇ ਬੱਚੇ ਫ੍ਰੀ ਪੜ੍ਹਾਉਣਗੇ, ਲੇਕਿਨ ਸਾਡੀਆਂ ਗੰਦੀਆਂ ਸਰਕਾਰਾਂ ਨੇ ਸਾਡੇ ਕਿਸੇ ਵੀ ਬੱਚੇ ਦੀ ਪੜ੍ਹਾਈ ਦੀ ਗੱਲ ਨਹੀਂ ਕੀਤੀ। ਬਹੁਤ ਸਾਰੇ ਸਾਡੇ ਐਸਸੀ ਕੈਟਾਗਰੀ ਦੇ ਐਮਐਲਏ ਵੀ ਚੁਣੇ ਹੋਏ ਆ, ਉਹਨਾਂ ਨੇ ਵੀ ਕਦੇ ਨਹੀਂ ਗੱਲ ਕੀਤੀ। ਜਥੇਬੰਦੀਆਂ ਜਿਹੜੀਆਂ ਆਈਆਂ, ਆਪਣੀ ਲੜਾਈ ਲੜ ਕੇ ਜਿਹੜਾ ਇਨਸਾਫ ਦੀ ਗੱਲ ਕਰਦੇ ਆ ਤੇ ਬੜੇ ਕਰਮਾਂ ਵਾਲੇ ਆ ਕਿ ਲਗਭਗ 73 ਸਾਲ ਤੋਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡਾ ਜਿਹੜਾ ਹੱਕ ਹੈਗਾ, ਉਹ ਲਾਗੂ ਕਰਨ ਲਈ ਪੰਜਾਬ ਦੇ ਵਿੱਚ ਸਾਰਿਆਂ ਨੂੰ ਆਦੇਸ਼ ਕੀਤੇ ਗਏ ਆ ਕਿ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਹੈਗੇ ਆ, ਗਰੀਬ ਲੋਕਾਂ ਦੇ ਪੜ੍ਹੇ ਜਾਣਗੇ। ਤਾਂ ਮੈਂ ਬੇਨਤੀ ਕਰੂੰਗਾ, ਸਾਡੇ ਵਿੱਚੋਂ ਸਾਡੇ ਅਹੁਦੇਦਾਰ ਹੈਗੇ ਆ ਬਲਾਕ ਮਮਦੋਟ ਦੇ ਸੈਕਟਰੀ ਕਿਰਨਾ ਰਾਣੀ, ਸਾਡੇ ਸਰਕਲ ਪ੍ਰਧਾਨ ਲਵਪ੍ਰੀਤ ਕੌਰ, ਉਹ ਵੀ ਆਪਣੇ ਵਿਚਾਰ ਜਿਹੜੇ ਹੈਗੇ ਆ ਦੱਸਣ।
ਆਗੂ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਮੇਰਾ ਨਾਮ ਕਿਰਨ ਰਾਣੀ, ਪਿੰਡ ਭੀਮੇ ਕੇ ਉਤਾੜ, ਬਲਾਕ ਸੈਕਟਰੀ ਮਮਦੋਟ ਦੀ ਮੈਂ ਰਹਿਣ ਵਾਲੀ ਹਾਂ। ਅਸੀਂ ਅੱਜ ਇੱਥੇ ਡਿਪਟੀ ਕਮਿਸ਼ਨਰ ਵਿੱਚ ਆਏ ਸੀਗੇ। ਅੱਜ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਤੋਂ 1952 ਦੇ ਸੰਨ ਵਿੱਚ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਬਾਬਾ ਜੀ ਨੇ ਮਿਸ਼ਨ ਲਾਗੂ ਕੀਤਾ ਸੀਗਾ ਕਿ ਜਿਹੜੇ ਬੱਚੇ ਆ ਉਹ ਫ੍ਰੀ ਪੜ੍ਹਾਏ ਜਾਣਗੇ, ਲੇਕਿਨ ਕੋਈ ਵੀ ਹੱਲ ਨਹੀਂ ਹੋਇਆ ਸੀਗਾ। ਹੁਣ ਪੰਜਾਬ ਹਾਈ ਕੋਰਟ ਹਰਿਆਣਾ ਵੱਲੋਂ ਆਰਡਰ ਆ ਗਏ ਹਨ ਤੇ ਅਸੀਂ ਲੱਗੇ ਹੋਏ ਹਾਂ ਸੰਘਰਸ਼ ਕਰਨ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਫ੍ਰੀ ਪੜ੍ਹਾਏ ਜਾਣ।
ਇਹ ਜਿਹੜਾ ਮਤਲਬ ਕਿ ਜਿਹੜਾ 24% ਦਾ ਜਿਹੜਾ ਮਿਲਿਆ ਰਾਖਵਾਂਕਰਨ, ਇਹਦੇ 'ਚ ਮਤਲਬ ਕਿ ਕਿਤਾਬਾਂ ਵੀ ਫ੍ਰੀ ਹੋਣਗੀਆਂ ਕਿ ਇਕੱਲੀ ਐਡਮਿਸ਼ਨ ਫ੍ਰੀ ਹੈ?
ਹਾਂਜੀ, 25% ਵਿੱਚ ਕੋਈ ਵੀ ਦਾਖਲਾ ਫੀਸ ਨਹੀਂ, ਕੋਈ ਵੀ ਐਡਮਿਸ਼ਨ ਫੀਸ ਨਹੀਂ ਹੋਵੇਗੀ, ਨਾ ਹੀ ਬੁੱਕਸ ਦੀਆਂ, ਕੋਈ ਵੀ ਨਹੀਂ। ਬਿਲਕੁਲ 25% ਬੱਚੇ ਆ ਜਿਹੜੇ ਬਿਲਕੁਲ ਫ੍ਰੀ ਪੜ੍ਹਾਏ ਜਾਣਗੇ ਪ੍ਰਾਈਵੇਟ ਸਕੂਲਾਂ ਦੇ ਵਿੱਚ।
ਜ਼ਿਆਦਾਤਰ ਮਤਲਬ ਕਿ ਹੁੰਦਾ ਨਹੀਂ ਹੈ ਕਿ ਜਿਹੜੇ ਪ੍ਰਾਈਵੇਟ ਸਕੂਲ ਦੇ ਮਾਲਕ ਹੈਗੇ ਆ, ਉਹ ਮਤਲਬ ਕਿ ਜਿਹੜੀ ਕਿਤਾਬਾਂ, ਇੱਕ ਜਿਹੜਾ ਮਾਫੀਆ ਚੱਲਿਆ ਪਿਆ ਆਪਣੇ ਨਾ ਪੰਜਾਬ ਦੇ ਵਿੱਚ, ਉਹ ਕਿਤਾਬਾਂ ਜਿਹੜੀ ਇੱਕ ਬੁੱਕ ਸਟੋਰ ਤੋਂ ਲੈਂਦੇ ਹੁੰਦੇ ਹਮੇਸ਼ਾ ਕਹਿੰਦੇ ਆ।
ਨਹੀਂ ਜੀ।
ਤੇ ਜੇ ਉਹਨਾਂ ਨੇ ਫਿਰ ਮਤਲਬ ਕਿ ਕਿਹਾ ਵੀ ਜਿਹੜੇ ਗਰੀਬ ਬੱਚੇ ਹੈਗੇ ਆ, ਜਿਹੜੇ ਆਪਣਾ 24% ਆ ਜਿਹੜੇ ਐਸਸੀ ਦੇ, ਉਹਨਾਂ ਨੂੰ ਕਿਤਾਬਾਂ ਵੀ ਉਹ ਬਾਹਰੋਂ ਖਰੀਦਣ ਵਾਸਤੇ ਮਜਬੂਰ ਕੀਤਾ ਗਿਆ, ਤੇ ਫਿਰ ਇਹਦੇ ਲਈ ਆਪਾਂ ਸੰਘਰਸ਼ ਕਰਾਂਗੇ।
ਜੀ ਹਾਂਜੀ, ਅਸੀਂ ਲੱਗੇ ਹੋਏ ਹਾਂ ਸੰਘਰਸ਼ ਕਰਨ। ਅਸੀਂ ਬਹੁਤ ਹੀ ਜ਼ਿਆਦਾ ਵੱਡਾ, ਹੋਰ ਵੀ ਜ਼ਿਆਦਾ ਸੰਘਰਸ਼ ਕਰਾਂਗੇ। ਅਸੀਂ ਇਹ ਹੱਕ ਆਪਣੇ ਲੈ ਕੇ ਰਵਾਂਗੇ, ਜਿਹੜੇ ਸਾਡੇ ਹੱਕ ਨੇ, ਅਸੀਂ ਆਪਣੇ ਹੱਕ ਲੈ ਕੇ ਰਵਾਂਗੇ।
ਇੱਕ ਕੁੜੀ ਰਹਿ ਗਈ ਸੀ।
ਅੱਗੇ।
ਫਿਰ ਜਦੋਂ ਹਟਣਾ ਉਦੋਂ ਵੀ।
ਹਾਂਜੀ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਰਤੀਤ ਕੌਰ, ਮੈਂ ਪਿੰਡ ਰਤੀਆ ਵਿੱਚ ਰਹਿਣ ਵਾਲੀ ਹਾਂ। ਕਹਿ ਦਿੰਦੇ ਨੇ ਸਰਕਾਰੀ ਸਕੂਲਾਂ ਦੇ ਵਿੱਚ ਫੀਸ ਨਹੀਂ ਹੈ। ਸਰਕਾਰੀ ਸਕੂਲ ਦੇ ਵਿੱਚ ਮੇਰੇ ਤੋਂ ਹੁਣ 3500 ਮੰਗਿਆ ਗਿਆ ਹੈ। ਮੈਂ ਨਹੀਂ ਸਾਂ ਦੇਣ ਜੋਗੀ, ਫਿਰ ਮੈਂ 1000 ਰੁਪਈਆ ਦੇ ਕੇ ਆਪਦੀ ਕੁੜੀ ਅੱਜ ਮੈਂ ਸਕੂਲ ਘੱਲੀ ਹੋਈ। ਤੇ ਸਰਕਾਰੀ, ਪ੍ਰਾਈਵੇਟ 'ਚ ਵੀ ਮੇਰਾ ਮੁੰਡਾ ਪੜ੍ਹਦਾ ਹੋਇਆ, ਉੱਥੇ ਵੀ ਜਦੋਂ ਕਿਤੇ ਮੈਂ ਲੇਟ ਹੋ ਜਾਂਦੀ ਫੀਸ ਤੋਂ, ਉੱਥੇ ਵੀ ਮੈਨੂੰ ਡਾਂਟਦੇ ਨੇ, ਉੱਥੇ ਕਹਿ ਦਿੰਦੇ ਟਾਈਮ ਸਿਰ ਫੀਸ ਤਾਰੋ। ਤੇ ਸਾਨੂੰ ਕੋਈ ਸਹੂਲਤ ਨਹੀਂ ਹੈਗੀ, ਨਾ ਪ੍ਰਾਈਵੇਟ ਵੱਲੋਂ ਤੇ ਨਾ ਸਰਕਾਰੀ ਵੱਲੋਂ।
ਜੋ ਐਸਸੀ ਕੈਟਾਗਰੀ ਨੂੰ ਜਿਹੜਾ ਫੈਸਲਾ ਹੋਇਆ ਫੀਸਾਂ ਮਾਫ ਦਾ, ਆਪਣਾ ਐਡਮਿਸ਼ਨ ਮਾਫ ਦਾ, ਇਹ ਫੈਸਲਾ ਬਹੁਤ ਸ਼ਲਾਘਾਯੋਗ ਹੈ। ਜੇਕਰ ਮਤਲਬ ਕਿ ਆਪਣੇ ਬੱਚਿਆਂ ਦੀ ਫੀਸਾਂ ਆਪਾਂ ਨਹੀਂ ਦੇ ਪਾ ਰਹੇ ਹਾਂ, ਪਰ ਆਪਣੇ ਲਈ ਫੈਸਲਾ ਲਾਗੂ ਹੋ ਗਿਆ ਤੇ ਆਪਾਂ ਲਾਗੂ ਕਰਵਾਉਣ ਵਾਸਤੇ ਆਪਾਂ ਸੰਘਰਸ਼ ਕਰਾਂਗੇ ਅੱਗੇ।
ਹਾਂਜੀ, ਕਰਾਂਗੇ।
ਹੋਰ ਜੀ ਕੁਛ?
ਇਹ ਤਾਂ ਬੋਲ ਗਏ।
ਅੱਜ ਜੋ ਗਰੀਬਾਂ ਦੇ ਬੱਚੇ ਸਕੂਲਾਂ 'ਚ ਪੜ੍ਹਦੇ, ਉਹਨਾਂ ਦੇ ਕੋਈ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ। ਅੱਗੋਂ ਜੋ ਵੀ ਮਾਸਟਰ ਕਹਿੰਦੇ ਵੀ ਫੀਸ ਨਹੀਂ ਹੈਗੀ ਤੇ ਬੱਚੇ ਘਰੇ ਬਹਿ ਜਾਣ। ਇਹ ਜੋ ਵੀ ਸਰਕਾਰ ਵੱਲੋਂ ਜੋ ਵੀ ਕਾਨੂੰਨ ਹੈ, ਸਾਨੂੰ ਹੱਕ ਮਿਲਿਆ ਜਾਏ। ਜੈ ਭੀਮ, ਜੈ ਭਾਰਤ।
ਸਿੱਧਾ ਜੀ।
ਹਾਂਜੀ।
ਅੱਜ ਸਾਡੇ ਵਿੱਚ ਕੁਝ ਸਾਡੀਆਂ ਬੀਬੀਆਂ ਭੈਣਾਂ ਵੀ ਬੋਲ ਕੇ ਗਈਆਂ ਕਿ ਪਿੰਡਾਂ ਦੇ ਵਿੱਚ ਜਿਹੜੇ ਸਰਕਾਰੀ ਸਕੂਲ ਨੇ, ਸ਼ਹਿਰਾਂ 'ਚ ਜਿਹੜੇ ਪ੍ਰਾਈਵੇਟ ਸਕੂਲ ਨੇ, ਲੇਕਿਨ ਉਹ ਸਾਡੇ ਬੱਚਿਆਂ ਨੂੰ ਫੀਸਾਂ ਤੋਂ ਤੇ ਐਡਮਿਸ਼ਨਾਂ ਤੋਂ ਬਿਨਾਂ ਨਹੀਂ ਪੜ੍ਹਾਇਆ ਜਾਂਦਾ। ਲਗਭਗ 2004 ਤੋਂ ਸਾਡੀ ਜਥੇਬੰਦੀ ਕੰਮ ਕਰਦੀ ਆ, ਤਾਂ ਹਰ ਪਿੰਡ ਦੇ ਵਿੱਚ, ਹਰ ਬਸਤੀਆਂ ਦੇ ਵਿੱਚ ਇਹੋ ਜਿਹਾ ਮਾਹੌਲ ਸਰਕਾਰਾਂ ਦੇ ਪਾਲਤੂ ਕਰਿੰਦਿਆਂ ਨੇ ਕੀਤਾ ਹੋਇਆ ਹੈ ਕਿ ਗਰੀਬ ਲੋਕ ਜਿਹੜੇ ਹੈਗੇ ਆ ਉਹ ਪੜ੍ਹ ਨਾ ਸਕਣ, ਉਹਨਾਂ ਕੋਲੇ ਪੈਸਾ ਨਾ ਹੋਵੇ। ਤਾਂ ਲੇਕਿਨ ਜਿਸ ਤਰ੍ਹਾਂ ਬਾਬਾ ਸਾਹਿਬ ਦੇ ਸੰਵਿਧਾਨ ਤੋਂ ਪਹਿਲਾਂ ਦਾ ਮਾਹੌਲ ਸੀਗਾ, ਉਹੋ ਜਿਹਾ ਮਾਹੌਲ ਜਿਹੜਾ ਬਣਾਉਣ ਦੀ ਜਿਹੜੀ ਹੈਗੀ ਆ ਕੋਸ਼ਿਸ਼ ਕੀਤੀ ਜਾਂਦੀ ਸੀ। ਲੇਕਿਨ ਅਸੀਂ ਬੜੇ ਧੰਨਵਾਦੀ ਹਾਂ ਕਿ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਾਡੇ ਲਈ ਬਹੁਤ ਵੱਡੇ ਫੈਸਲੇ ਲਏ ਨੇ। ਤਾਂ ਇਸ ਫੈਸਲਿਆਂ ਨੂੰ 24 ਤਰੀਕ ਤੋਂ ਤੀਜੇ ਮਹੀਨੇ ਦੀ ਲਾਗੂ ਕੀਤੇ ਆ, ਲੇਕਿਨ ਹਾਲੇ ਵੀ ਜਿਹੜੇ ਜ਼ਿਲ੍ਹਾ ਹੈੱਡਕੁਆਟਰ ਨੇ ਉਹਨਾਂ ਵੱਲੋਂ ਕਿਤੇ ਵੀ ਨਹੀਂ ਇਹ ਹਦਾਇਤ ਕੀਤੀ ਗਈ, ਨਾ ਕਿਤੇ ਇਸ਼ਤਿਹਾਰ ਲੱਗਿਆ, ਨਾ ਕਿਤੇ ਮੀਟਿੰਗ ਕੀਤੀ ਗਈ ਆ ਤੇ ਨਾ ਹੀ ਕਿਸੇ ਸਕੂਲ ਦੇ ਵਿੱਚ ਕਿਹਾ ਗਿਆ ਹੈ ਕਿ ਭਾਈ ਫੀਸਾਂ ਵੀ ਫ੍ਰੀ ਹੋ ਗਈਆਂ। ਅੱਜ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਹੀ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਆਪਣੇ ਵੱਖ-ਵੱਖ ਜ਼ਿਲ੍ਹਿਆਂ 'ਚ, ਵੱਖ-ਵੱਖ ਤਹਿਸੀਲਾਂ 'ਚ, ਵੱਖ-ਵੱਖ ਬਲਾਕਾਂ 'ਚ, ਵੱਖ-ਵੱਖ ਪਿੰਡਾਂ ਦੇ ਵਿੱਚ ਇੱਕ ਅਸੀਂ ਸਕੂਲਾਂ ਦੀ ਗੱਲ ਨੂੰ ਜਿਹੜੀ ਹੈਗੀ ਆ, ਫ੍ਰੀ ਦੀ ਪੜ੍ਹਾਈ ਦੀ ਗੱਲ ਨੂੰ ਹੈਗੀ ਆ, ਪਿੰਡਾਂ 'ਚ ਮੀਟਿੰਗਾਂ ਕਰਾਂਗੇ, ਤਾਂ ਇਸ ਦਾ ਸੰਘਰਸ਼ ਕਰਾਂਗੇ। ਸੰਘਰਸ਼ ਕਰਨ ਦੇ ਬਾਵਜੂਦ ਕਿ ਜਿਹੜਾ ਸਾਡਾ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਹੁਕਮ ਜਾਰੀ ਕੀਤਾ, ਇਹਨੂੰ ਲਾਗੂ ਕਰਵਾਵਾਂਗੇ।
ਸਰ, ਇੱਕ ਮੈਂ ਪੁੱਛਦਾ ਸਵਾਲ ਪੁੱਛਦਾ ਨਾ, ਤੁਸੀਂ ਫਰੇਮ ਗਲਤ ਹੋ ਜਾਂਦਾ। ਇਹਦਾ ਆਪਣਾ ਜਿਹੜਾ ਸੁਪਰੀਮ ਹਾਈ ਕੋਰਟ ਨੇ ਲਾਗੂ ਕੀਤਾ, ਇਹ ਮਤਲਬ ਕਿ ਜਿਹੜੇ ਆਪਣੇ ਹੁਕਮ ਹੁੰਦੇ ਆ ਪਰ ਇਹ ਲਾਗੂ ਨਹੀਂ ਹੁੰਦੇ ਸਕੂਲਾਂ ਦੇ ਵਿੱਚ, ਇਸ ਬਾਰੇ ਤੁਹਾਡਾ ਕੀ ਕਹਿਣਾ ਕਿ ਇਸ ਤੋਂ ਬਾਅਦ ਤੁਸੀਂ ਸੰਘਰਸ਼ ਕਰੋਗੇ ਜੇ ਲਾਗੂ ਨਹੀਂ ਹੁੰਦੇ ਤਾਂ?
ਇਹ ਲਗਭਗ ਇਵੇਂ ਹੁੰਦਾ ਜੀ, ਤੁਸੀਂ ਬਿਲਕੁਲ ਜਿਹੜਾ ਸਵਾਲ ਖੜ੍ਹਾ ਕੀਤਾ ਹੈ ਬਿਲਕੁਲ ਠੀਕ ਕੀਤਾ, ਕਿਉਂਕਿ ਇਕੱਲੇ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮ ਹੀ ਨਹੀਂ ਲਾਗੂ ਹੁੰਦੇ, ਸੁਪਰੀਮ ਕੋਰਟ ਦੇ ਵੀ ਕਈ ਹੁਕਮ ਨੇ ਕਿ ਜਿਹੜੇ ਲਾਗੂ ਨਹੀਂ ਹੋ ਰਹੇ। ਪਰ ਗੱਲ ਇਹ ਆ ਕਿ ਆਪਾਂ ਛੋਟੀ ਜਿਹੀ ਗੱਲ ਹੈਗੀ ਆ, ਵਿਸ਼ੇ ਤੋਂ ਬਾਹਰ ਹੈਗੀ ਆ, ਜੇ ਅਸੀਂ ਡਾਕਟਰ ਕੋਲੇ ਜਾਵਾਂਗੇ ਤੇ ਦੁੱਖ ਦੱਸਾਂਗੇ ਤੇ ਡਾਕਟਰ ਦਵਾਈ ਫੇਰ ਦਊਗਾ। ਕਰਿਆਨੇ ਵਾਲੀ ਦੁਕਾਨ ਕੋਲੇ ਜਾਵਾਂਗੇ ਤਾਂ ਬੋਲਾਂਗੇ ਸਾਨੂੰ ਕਿਹੜਾ ਸੌਦਾ ਚਾਹੀਦਾ ਤੇ ਫਿਰ ਸੌਦਾ ਤੋਲੂਗਾ। ਨਲਕੇ ਕੋਲੇ ਜਾਵਾਂਗੇ ਜਾਂ ਮੋਟਰ ਕੋਲੇ ਜਾਵਾਂਗੇ ਪਾਣੀ ਲੈਣ ਲਈ, ਗੇੜਾਂਗੇ ਨਲਕਾ, ਮੋਟਰ ਛੱਡਾਂਗੇ, ਫਿਰ ਪਾਣੀ ਮਿਲੇਗਾ। ਤਾਂ ਅਸੀਂ ਇਸ ਜਿਹੜੇ ਹੁਕਮ ਨੇ ਜਾਰੀ ਇਹ ਕਰਵਾ ਕੇ ਰਹਾਂਗੇ। ਲੇਕਿਨ ਲਗਭਗ ਸਾਡੀ ਜਿਹੜੀ ਟੀਮ ਹੈਗੀ ਆ ਬਹੁਤ ਅੱਗੇ ਮਨਰੇਗਾ ਤੇ ਉਹ ਜਾਣੂ ਆ, ਤੇ ਲੇਕਿਨ ਉਹ ਅਫਸਰਾਂ ਦੇ ਨਾਲ ਵੀ ਉਹ ਗੱਲਬਾਤ ਕਰਨੀ ਚਾਹੁੰਦੇ ਆ ਤੇ ਜਾਣਦੇ ਆ, ਤੇ ਨਾਲ ਉਹ ਦਫ਼ਤਰਾਂ ਦੇ ਵਿੱਚ ਹਿੰਮਤ ਰੱਖਦੇ ਆ ਔਰ ਹੌਸਲਾ ਏਕਤੇ ਦਾ ਤੇ ਆਪਣੇ ਜਿਹੜੇ ਤਜਰਬੇ ਦਾ, ਉਸ ਤਰੀਕੇ ਦੇ ਨਾਲ ਕੰਮ ਮਨਰੇਗਾ 'ਚ ਕੀਤਾ ਤੇ ਮਨਰੇਗਾ ਵੀ ਲਾਗੂ ਜਿਹੜੀ ਅਸੀਂ ਕੀਤੀ ਆ, ਉਹ ਬੜੇ ਯੁੱਧਾਂ ਦੇ ਨਾਲ ਕੀਤੀ ਆ ਤੇ ਉਸ ਤੋਂ ਡਬਲ ਯੁੱਧ ਲਾਵਾਂਗੇ, ਕਿਉਂਕਿ ਇਹਦੇ ਵਿੱਚ ਤਾਂ ਹਰ ਇੱਕ ਸਮਾਜ ਦਾ ਬੱਚਾ ਹੈਗਾ। ਬੱਚਿਆਂ ਦੀ ਗੱਲ ਜਿਹੜੀ ਹੈਗੀ ਆ, ਉਹ ਹਰ ਇੱਕ ਜਿਹੜਾ ਦਿਲ ਦਾ ਰਹਿਮ ਦਿਲੀ ਦੇ ਨਾਲ ਕੰਮ ਕਰਦਾ ਤੇ ਉਹ ਕਰਾਂਗੇ ਅਸੀਂ।
ਇਹ ਜਿਹੜਾ ਫੈਸਲਾ ਲਾਗੂ ਹੋਇਆ, ਇਹ ਮਤਲਬ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਇਕੱਲਾ ਐਡਮਿਸ਼ਨ ਤੱਕ ਸੀਮਿਤ ਹੈ ਕਿ ਕਾਪੀ ਕਿਤਾਬਾਂ ਵੀ ਫ੍ਰੀ 'ਚ ਆਉਣਗੀਆਂ?
ਦੇਖੋ ਜੀ, ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਆ, ਉਹ ਸਭ ਜਿਹੜੀਆਂ ਸਹੂਲਤਾਂ ਹੈਗੀਆਂ ਉਹ ਵੀ ਲਾਗੂ ਹੋਣਗੀਆਂ। ਜਿਹੜੀਆਂ ਜਿਹੜੀਆਂ ਸਹੂਲਤਾਂ ਆਉਂਦੀਆਂ, ਉਹੋ ਹੀ ਤਾਂ ਜਿਹੜਾ ਸੰਵਿਧਾਨ ਹੈਗਾ, ਉਹਨਾਂ ਨੂੰ ਤਾਂ ਵੇਖ ਕੇ ਹੀ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਡਿਸੀਜਨ ਲਿਆ ਤੇ ਜਿਹੜਾ ਸਾਨੂੰ 73 ਸਾਲ ਬਾਅਦ ਜਿਹੜਾ ਫੈਸਲਾ ਦਿੱਤਾ ਕਿ ਬੱਚੇ ਜਿਹੜੇ ਇਹਨਾਂ ਦੇ ਪੜ੍ਹ ਸਕਦੇ ਆ, ਜੋ ਵੀ ਕਾਨੂੰਨ ਦੇ ਵਿੱਚ ਹੈਗਾ ਉਹ ਅਸੀਂ ਲਾਗੂ ਕਰਵਾਵਾਂਗੇ।
ਹਾਂਜੀ।
ਕਿੰਨੇ ਮਿੰਟਾਂ ਤੱਕ?